ਪਤੀ ਨੂੰ ਪਤਨੀ ਦੇ ਉੱਪਰ ਸ਼ੱਕ ਸੀ ਤੇ ਇਸੇ ਵਜ੍ਹਾ ਦੇ ਕਾਰਨ ਉਸ ਦੇ ਦੁਆਰਾ ਸ਼ਾਮ ਦੇ ਵੇਲੇ ਪਤਨੀ ਨੂੰ ਕਿਹਾ ਜਾਂਦਾ ਕਿ ਮੈਂ ਅੱਜ ਘਰ ਦੇ ਵਿੱਚ ਰਾਤ ਨੂੰ ਨਹੀਂ ਆਉਂਦਾ, ਮੈਨੂੰ ਕੋਈ ਕੰਮ ਆ, ਮੈਂ ਪਾਰਟੀ ਕਰਨੀ ਆ ਤੇ ਇਸੇ ਵਜ੍ਹਾ ਦੇ ਕਾਰਨ ਮੈਂ ਬਾਹਰ ਹੀ ਰਹੂੰਗਾ। ਇਸ ਤੋਂ ਬਾਅਦ ਪਤਨੀ ਦੇ ਦੁਆਰਾ ਪਤੀ ਨੂੰ ਕਿਹਾ ਜਾਂਦਾ ਕਿ ਠੀਕ ਆ, ਤੁਸੀਂ ਬਾਹਰ ਚਲੇ ਜਾਇਓ, ਮੈਂ ਵੀ ਦਿਨ ਵੇਲੇ ਥੱਕ ਚੁੱਕੀ ਹਾਂ, ਸੋ ਮੈਂ ਰਾਤ ਨੂੰ ਸੌਂਗੀ ਤੇ ਤੁਸੀਂ ਮੈਨੂੰ ਡਿਸਟਰਬ ਨਾ ਕਰਿਓ। ਤੇ ਇਹ ਕਹਿਣ ਤੋਂ ਬਾਅਦ ਪਤੀ ਘਰ ਦੇ ਵਿੱਚੋਂ ਚਲਾ ਜਾਂਦਾ, ਪਰ ਪਤੀ ਨੂੰ ਸ਼ੱਕ ਸੀ ਕਿ ਉਹਦੀ ਪਤਨੀ ਦਾ ਕਿਸੇ ਦੇ ਨਾਲ ਅਫੇਅਰ ਆ ਤੇ ਪਤੀ ਘਰ ਦੇ ਵਿੱਚੋਂ ਬਾਹਰ ਰਹਿ ਕੇ ਇੰਤਜ਼ਾਰ ਕਰਦਾ। ਜਦੋਂ ਰਾਤ ਦੇ 12 12:30 ਵਜੇ ਤਾਂ ਪਤੀ ਘਰ ਦੇ ਵਿੱਚ ਆਉਂਦਾ। ਉਸ ਘਰ ਦੇ ਬਾਹਰ ਇੱਕ ਸ਼ਟਰ ਲੱਗਿਆ ਹੋਇਆ ਸੀ, ਜਿਸ ਨੂੰ ਸਿਰਫ ਇੱਕ ਰੱਸੀ ਦੇ ਸਹਾਰੇ ਹੀ ਬੰਨਿਆ ਜਾਂਦਾ ਸੀ। ਉਹਦੇ ਦੁਆਰਾ ਉਹ ਰੱਸੀ ਖੋਲੀ ਜਾਂਦੀ ਹੈ ਤੇ ਘਰ ਦੇ ਵਿੱਚ ਦਾਖਲ ਹੋ ਜਾਂਦਾ। ਜਿਵੇਂ ਹੀ ਉਹ ਘਰ ਦੇ ਉਸ ਕਮਰੇ ਦੇ ਵਿੱਚ ਜਾਂਦਾ ਜਿੱਥੇ ਉਹਨਾਂ ਦਾ ਬੈੱਡਰੂਮ ਸੀ, ਉਸ ਦੇ ਹੋਸ਼ ਉੱਡ ਗਏ, ਕਿਉਂਕਿ ਉਸ ਬੈੱਡਰੂਮ ਦੇ ਵਿੱਚ ਉਸ ਦੀ ਪਤਨੀ ਬੈੱਡ ਦੇ ਉੱਪਰ ਪਈ ਹੋਈ ਸੀ ਤਾਂ ਇੱਕ ਆਦਮੀ ਉਸ ਦੇ ਕੋਲ ਖੜਾ ਹੋਇਆ ਸੀ, ਦੂਸਰਾ ਉਹਦੇ ਰਾਈਟ ਸਾਈਡ ਤਾਂ ਤੀਸਰਾ ਉਹਦੇ ਲੈਫਟ ਸਾਈਡ ਦੇ ਉੱਤੇ ਪਿਆ ਹੋਇਆ ਸੀ। ਤੇ ਜਦੋਂ ਪਤਨੀ ਨੂੰ ਇਹ ਗੱਲ ਪਤਾ ਲੱਗਦੀ ਆ ਕਿ ਉਹਦੇ ਪਤੀ ਦੇ ਦੁਆਰਾ ਉਸ ਨੂੰ ਰੰਗੇ ਹੱਥੀ ਤਿੰਨ ਬੁਆਏਫ੍ਰੈਂਡ ਦੇ ਨਾਲ ਉਸ ਨੂੰ ਫੜ ਲਿਆ ਗਿਆ ਹੈ, ਤਾਂ ਉਸ ਤੋਂ ਬਾਅਦ ਕੁਝ ਅਜਿਹਾ ਹੁੰਦਾ ਜਿਸ ਦੀ ਕਲਪਨਾ ਵੀ ਕਿਸੇ ਨੇ ਨਹੀਂ ਸੀ ਕੀਤੀ। ਇਹ ਉਹੀ ਬੈੱਡਰੂਮ ਆ ਜਿਸ ਨੂੰ ਤੁਸੀਂ ਵੀਡੀਓ ਦੇ ਵਿੱਚ ਦੇਖ ਵੀ ਪਾ ਰਹੇ ਹੋਵੋਗੇ, ਜਿਸ ਦੇ ਵਿੱਚ ਇਸ ਸਮੇਂ ਪੁਲਿਸ ਦੇ ਦੁਆਰਾ ਛਾਣਬੀਣ ਕੀਤੀ ਜਾ ਰਹੀ ਹੈ, ਜਿੱਥੇ ਉਹਦੇ ਪਤੀ ਦੇ ਦੁਆਰਾ ਆਪਦੀ ਪਤਨੀ ਨੂੰ ਤਿੰਨ ਆਦਮੀਆਂ ਦੇ ਨਾਲ ਫੜਿਆ ਗਿਆ ਸੀ। ਇਹ ਪੂਰੀ ਦੀ ਪੂਰੀ ਬਿਲਕੁਲ ਸੱਚੀ ਘਟਨਾ। ਦਰਅਸਲ ਅੱਜ ਤੋਂ 4 ਮਹੀਨੇ ਪਹਿਲਾਂ ਯੂਪੀ ਦੇ ਫਤਿਹਪੁਰ ਦਾ ਰਹਿਣ ਵਾਲਾ ਸਚਿਨ ਜਾਦਵ ਆਪਦੇ ਹੀ ਪਿੰਡ ਦੀ ਇੱਕ ਲੜਕੀ ਸ਼ਵੇਤਾ ਸਿੰਘ ਦੇ ਨਾਲ ਘਰਦਿਆਂ ਦੇ ਖਿਲਾਫ ਜਾ ਕੇ ਲਵ ਮੈਰਿਜ ਕਰਵਾਉਂਦਾ ਤੇ ਇਸ ਤੋਂ ਬਾਅਦ ਉਸਦੇ ਪੂਰਾ ਪਰਿਵਾਰ ਖਿਲਾਫ ਹੋ ਗਿਆ। ਤਾਂ ਇਸ ਤੋਂ ਬਾਅਦ ਇਹ ਦੋਨੋਂ ਆਪਦਾ ਘਰ ਪਰਿਵਾਰ ਛੱਡਦੇ ਨੇ ਤੇ ਸਿੱਧੇ ਗੁਜਰਾਤ ਦੇ ਸੂਰਤ ਦੇ ਵਿੱਚ ਜਾ ਕੇ ਰਹਿੰਦੇ ਨੇ ਤੇ ਉੱਥੇ ਇਹ ਫੈਕਟਰੀ ਦੇ ਵਿੱਚ ਕੰਮ ਕਰਦਾ। ਪੂਰੇ 1 ਮਹੀਨੇ ਤੱਕ ਕੰਮ ਕਰਨ ਤੋਂ ਬਾਅਦ ਇਹ ਵਾਪਸ ਯੂਪੀ ਦੇ ਕਾਨਪੁਰ ਦੇ ਵਿੱਚ ਆਉਂਦਾ ਤੇ ਉੱਥੇ ਆ ਕੇ ਇੱਕ ਆਟੋ ਰਿਕਸ਼ਾ ਲੈਂਦਾ ਤੇ ਇੱਥੇ ਹੀ ਇੱਕ ਹਾਈਟੈਕ ਸਿਟੀ ਦੇ ਵਿੱਚ ਆਪਦਾ ਇੱਕ ਘਰ ਕਿਰਾਏ ਦੇ ਉੱਤੇ ਲੈ ਲੈਂਦਾ, ਇੱਕ ਹਸਪੀਟਲ ਦੇ ਉੱਪਰ ਬਣੇ ਹੋਏ ਇੱਕ ਅਪਾਰਟਮੈਂਟ ਦੇ ਵਿੱਚ। ਇਸੇ ਦੌਰਾਨ ਸਚਿਨ ਨੂੰ ਪਤਾ ਲੱਗਦਾ ਕਿ ਉਹਦੀ ਪਤਨੀ ਦੇ ਅਕਾਊਂਟ ਦੇ ਵਿੱਚ ਅਚਾਨਕ ਕੁਝ ਰੁਪਏ ਆਉਣ ਲੱਗ ਗਏ ਬਹੁਤ ਜ਼ਿਆਦਾ। ਤਾਂ ਉਹਦੇ ਦੁਆਰਾ ਪਤਨੀ ਨੂੰ ਪੁੱਛਿਆ ਜਾਂਦਾ ਤਾਂ ਉਹਦੇ ਦੁਆਰਾ ਦੱਸਿਆ ਜਾਂਦਾ ਕਿ ਇਹ ਮੇਰੀ ਨਾਨੀ ਦੇ ਦੁਆਰਾ ਭੇਜੇ ਗਏ ਨੇ। ਪਰ ਇਸ ਗੱਲ ਦੇ ਉੱਤੇ ਸਚਿਨ ਨੂੰ ਸ਼ੱਕ ਹੋ ਚੁੱਕਿਆ ਸੀ ਕਿ ਕੁਝ ਤਾਂ ਗੜਬੜ ਆ। ਤਾਂ ਇਸੇ ਤੋਂ ਬਾਅਦ ਪਤੀ ਦੇ ਦੁਆਰਾ ਇੱਕ ਪਲੈਨਿੰਗ ਬਣਾਈ ਜਾਂਦੀ ਹੈ ਤੇ 16 ਫਰਵਰੀ ਦੀ ਰਾਤ ਨੂੰ ਆਪਦੀ ਪਤਨੀ ਨੂੰ ਤਿੰਨ ਲੜਕਿਆਂ ਦੇ ਨਾਲ ਫੜ ਲਿਆ ਜਾਂਦਾ। ਪਤੀ ਦੇ ਦੁਆਰਾ ਜਿਵੇਂ ਹੀ ਮੋਬਾਈਲ ਕੱਢ ਕੇ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਹਨਾਂ ਤਿੰਨਾਂ ਲੜਕਿਆਂ ਦੇ ਦੁਆਰਾ ਇਸ ਨੂੰ ਧੱਕੇ ਮਾਰੇ ਜਾਂਦੇ ਨੇ। ਤਾਂ ਇਸ ਦੇ ਦੁਆਰਾ ਕਿਹਾ ਜਾਂਦਾ ਕਿ ਮੈਂ ਕੁਝ ਵੀ ਨਹੀਂ ਕਰਾਂਗਾ। ਜਦੋਂ ਲੜਕੇ ਪਿੱਛੇ ਹੋਏ ਤਾਂ ਸਚਿਨ ਦੀ ਪਤਨੀ ਸ਼ਵੇਤਾ ਸਿੰਘ ਦੇ ਦੁਆਰਾ ਉਹਨਾਂ ਲੜਕਿਆਂ ਨੂੰ ਕਿਹਾ ਜਾਂਦਾ ਕਿ ਨਹੀਂ, ਤੁਸੀਂ ਮੇਰੇ ਪਤੀ ਨੂੰ ਮਾਰ ਦਿਓ, ਇਸ ਨੂੰ ਇੱਥੇ ਹੀ ਖਤਮ ਕਰ ਦਿਓ, ਨਹੀਂ ਇਹ ਬਵਾਲ ਮਚਾਊਗਾ। ਪਰ ਸਚਿਨ ਦੇ ਦੁਆਰਾ ਉਸ ਨੂੰ ਕਿਹਾ ਜਾਂਦਾ ਰੋਂਦੇ ਹੋਏ ਕਿ ਤੂੰ ਇਹ ਕੀ ਕਹਿ ਰਹੀ ਆ, ਮੈਂ ਤੇਰਾ ਪਤੀ ਆ, ਮੈਂ ਤੇਰੇ ਹਰੇਕ ਦੁੱਖ ਸੁੱਖ ਦੇ ਵਿੱਚ ਸਾਥ ਦਿੱਤਾ, ਤੇਰੇ ਲਈ ਹੀ ਮੈਂ ਕਮਾਉਣਾ, ਤੇਰੇ ਲਈ ਹੀ ਮੈਂ ਆਪਣਾ ਪਰਿਵਾਰ ਛੱਡਿਆ ਹੈ। ਮੈਂ ਇੰਨੀ ਸਰਦੀ ਦੇ ਵਿੱਚ ਖੁਦ ਕੋਈ ਜੈਕਟ ਨਹੀਂ ਲੈਤੀ, ਮੈਂ ਤੈਨੂੰ ਜੈਕਟ ਲੈ ਕੇ ਦਿੱਤੀ ਆ, ਪਰ ਫਿਰ ਵੀ ਤੂੰ ਮੈਨੂੰ ਮਾਰਨ ਦੀ ਗੱਲ ਕਹਿ ਰਹੀ ਆ। ਪਰ ਇਸ ਦੇ ਬਾਵਜੂਦ ਵੀ ਉਹਦੀ ਪਤਨੀ ਦੇ ਦੁਆਰਾ ਲਗਾਤਾਰ ਕਿਹਾ ਜਾ ਰਿਹਾ ਸੀ ਕਿ ਇਸ ਨੂੰ ਖਤਮ ਕਰ ਦਿਓ। ਪਰ ਇੰਨੇ ਸਮੇਂ ਦੇ ਵਿੱਚ ਹੀ ਆਸ ਪੜੋਸ ਦੇ ਲੋਕ ਵੀ ਉੱਠ ਖੜੇ ਤੇ ਉਹਨਾਂ ਦੇ ਦੁਆਰਾ ਜਦੋਂ ਇਹ ਝਗੜਾ ਦੇਖਿਆ ਜਾਂਦਾ ਤਾਂ 112 ਦੇ ਉੱਤੇ ਫੋਨ ਕਰਕੇ ਪੁਲਿਸ ਬੁਲਾ ਲਈ ਜਾਂਦੀ ਹੈ। ਜਦੋਂ ਹੀ ਪੁਲਿਸ ਘਰ ਦੇ ਵਿੱਚ ਆਉਂਦੀ ਹੈ, ਇਹਨਾਂ ਪੰਜਾਂ ਨੂੰ ਫੜ ਕੇ ਥਾਣੇ ਲੈ ਕੇ ਜਾਂਦੀ ਹੈ। ਪਰ ਉਸ ਤੋਂ ਬਾਅਦ ਉਹਨਾਂ ਤਿੰਨਾਂ ਨੂੰ ਤਾਂ ਅਰੈਸਟ ਕਰਕੇ ਰੱਖਿਆ ਜਾਂਦਾ, ਪਰ ਇਸ ਪਤੀ ਪਤਨੀ ਦੇ ਜੋੜੇ ਨੂੰ ਛੱਡ ਦਿੱਤਾ ਜਾਂਦਾ ਤੇ ਕਿਹਾ ਜਾਂਦਾ ਕਿ ਘਰ ਜਾ ਕੇ ਤੁਸੀਂ ਲੜੋਗੇ ਨਹੀਂ। ਸਚਿਨ ਦੇ ਦੁਆਰਾ ਵੀ ਕਿਹਾ ਜਾਂਦਾ ਕਿ ਮੈਂ ਕੁਝ ਨਹੀਂ ਕਹਿੰਦਾ। ਪਰ ਇਸ ਦੇ ਬਾਵਜੂਦ ਘਰ ਦੇ ਵਿੱਚ ਆਉਣ ਤੋਂ ਬਾਅਦ ਪਤਨੀ ਦੇ ਦੁਆਰਾ ਪਤੀ ਨੂੰ ਕਿਹਾ ਜਾਂਦਾ ਕਿ ਤੂੰ ਉਹਨਾਂ ਤਿੰਨਾਂ ਨੂੰ ਫੜਾ ਕੇ ਬਹੁਤ ਵੱਡੀ ਗਲਤੀ ਕੀਤੀ ਹੈ। ਮੈਂ ਕੱਲ ਸਵੇਰ ਉਹਨਾਂ ਤਿੰਨਾਂ ਨੂੰ ਛੁਡਵਾ ਕੇ ਲੈ ਕੇ ਆਉਂਗੀ ਤੇ ਤੈਨੂੰ ਉਲਟਾ ਫਸਾਉਂਗੀ ਤੇ ਨਾਲ ਹੀ ਮੈਂ ਉਹਨਾਂ ਤਿੰਨਾਂ ਦੇ ਨਾਲ ਹੀ ਆਪਦੀ ਜ਼ਿੰਦਗੀ ਗੁਜ਼ਾਰੂੰਗੀ, ਉਹਨਾਂ ਦੇ ਨਾਲ ਹੀ ਰਿਹਾ ਕਰੂੰਗੀ। ਤੇ ਇਹ ਸੁਣਦੇ ਹੀ ਸਚਿਨ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਤੇ ਉਹਦੇ ਦੁਆਰਾ ਆਪਣੀ ਪਤਨੀ ਦੀ ਸਾਹ ਰਗ ਦੱਬੀ ਜਾਂਦੀ ਹੈ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਤੇ ਉਸ ਦੀ ਲਾਸ਼ ਨੂੰ ਉਹ ਕੰਬਲ ਦੇ ਵਿੱਚ ਲਪੇਟਦਾ ਤੇ ਬੈੱਡ ਦੇ ਉੱਪਰ ਰੱਖ ਕੇ ਹੀ ਘਰ ਦੇ ਵਿੱਚੋਂ ਬਾਹਰ ਚਲਾ ਜਾਂਦਾ। 3-4 ਘੰਟੇ ਬਾਹਰ ਗੁਜ਼ਾਰਦਾ ਤੇ ਫਿਰ ਸਿੱਧਾ ਜਾ ਕੇ ਪੁਲਿਸ ਸਟੇਸ਼ਨ ਦੇ ਵਿੱਚ ਸਰੈਂਡਰ ਕਰ ਦਿੰਦਾ ਤੇ ਕਹਿੰਦਾ ਕਿ ਮੈਂ ਇਹ ਸਭ ਕੁਝ ਕਰ ਚੁੱਕਿਆ। ਤੇ ਇਸ ਤੋਂ ਬਾਅਦ ਪੁਲਿਸ ਉਸ ਘਰ ਤੱਕ ਪਹੁੰਚਦੀ ਹੈ ਤੇ ਉਹਨਾਂ ਦੇ ਦੁਆਰਾ ਉਸਦੀ ਪਤਨੀ ਦੀ ਲਾਸ਼ ਬਰਾਮਦ ਕੀਤੀ ਜਾਂਦੀ ਹੈ ਤੇ ਨਾਲ ਹੀ ਫੋਰੈਂਸਿਕ ਦੀ ਟੀਮ ਦੇ ਦੁਆਰਾ ਛੋਟੇ-ਮੋਟੇ ਜਿਹੜੇ ਵੀ ਸਬੂਤ ਸੀ ਉਹ ਇਕੱਤਰਿਤ ਕੀਤੇ ਜਾਂਦੇ ਨੇ ਤੇ ਇਸ ਵਕਤ ਇਸ ਪੂਰੇ ਮਾਮਲੇ ਦੀ ਜਾਂਚ ਪੁਲਿਸ ਦੇ ਦੁਆਰਾ ਕੀਤੀ ਜਾ ਰਹੀ ਆ। ਸਾਡਾ ਇਸ ਘਟਨਾ ਨੂੰ ਸੁਣਾਉਣ ਦਾ ਮਕਸਦ ਕਿਸੇ ਦੇ ਵੀ ਦਿਲ ਨੂੰ ਠੇਸ ਪਹੁੰਚਾਉਣਾ ਬਿਲਕੁਲ ਵੀ ਨਹੀਂ ਆ, ਸਿਰਫ ਤੇ ਸਿਰਫ ਤੁਹਾਨੂੰ ਜਾਣੂ ਕਰਵਾਉਣਾ ਕਿ ਕਿਸ ਤਰੀਕੇ ਦੀਆਂ ਘਟਨਾਵਾਂ ਸਾਡੇ ਸਮਾਜ ਦੇ ਵਿੱਚ ਅਕਸਰ ਹੀ ਘਟਦੀਆਂ ਰਹਿੰਦੀਆਂ ਨੇ। ਹੁਣ ਤੁਹਾਡਾ ਇਸ ਪੂਰੀ ਵੀਡੀਓ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।